ਆ ਵੇਖ ਲੋ ਦਬੰਗਾ ਨੇ ਕਿਵੇਂ ਗਰੀਬ ਦਲਿਤਾਂ ਦੇ ਝੋਪੜੀਆਂ ਨੂੰ ਲਗਾ ਦਿੱਤੀ ਅੱਗ। ਤਕਰੀਬਨ ਅੱਸੀ ਘਰਾਂ ਨੂੰ ਜੋ ਹੈ ਰਾਖ ਕਰ ਦਿੱਤਾ। ਇਹਨਾਂ ਦਲਿਤਾਂ ਦੀ ਆਵਾਜ਼ ਆਖਿਰਕਾਰ ਕੌਣ ਚੁੱਕੇਗਾ? ਜੇਕਰ ਤੁਸੀਂ ਇਹਨਾਂ ਦਬੰਗਾਂ ਦੀ ਖਬਰ ਨੂੰ ਸ਼ੇਅਰ ਨਾ ਕੀਤਾ ਤੇ ਸਮਝ ਲਿਓ ਕਿ ਤੁਸੀਂ ਵੀ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਧੱਕੇ ਨੂੰ ਬਰਦਾਸ਼ਤ ਕਰ ਸਕਦੇ ਹੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਦਬੰਗਾ ਨੇ ਤਕਰੀਬਨ ਅੱਸੀ ਘਰਾਂ ਨੂੰ ਅੱਗ ਲਗਾ ਦਿੱਤੀ। ਜੋ ਗਰੀਬ ਲੋਕ ਸੀ ਉਹਨਾਂ ਨੇ ਇੱਕ ਇੱਕ ਪਾਈ ਜੋੜ ਕੇ ਆਪਣੇ ਘਰ ਨੂੰ, ਆਸ਼ਿਆਨੇ ਨੂੰ ਬਣਾਇਆ ਸੀ, ਪਰ ਹੁਣ ਉਹਨਾਂ ਦਾ ਘਰ ਰਾਖ ਹੋ ਚੁੱਕਿਆ ਹੈ। ਹੁਣ ਉਹਨਾਂ ਦੇ ਘਰ ਦੇ ਵਿੱਚ ਕੁਝ ਨਹੀਂ ਬਚਿਆ ਹੈ। ਉਹਨਾਂ ਦੇ ਬੱਚੇ ਵੀ ਨੇ, ਉਹ ਸਾਰੇ ਬੇਘਰ ਹੋ ਗਏ ਨੇ। ਤੇ ਹੋਇਆ ਕਿੱਥੇ ਹੈ? ਦਰਅਸਲ ਹੋਇਆ ਇਹ ਬਿਹਾਰ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਅ, ਜਿਹੜੇ ਦਬੰਗ ਨੇ ਅਤੇ ਜਿਹੜੇ ਅ, ਗਰੀਬ ਦਲਿਤ ਸੀ ਉਹਨਾਂ ਦਾ ਆਪਸੀ ਵਿਵਾਦ ਚੱਲ ਰਿਹਾ ਸੀ ਅਤੇ ਜ਼ਮੀਨੀ ਵਿਵਾਦ ਨੂੰ ਲੈ ਕੇ ਉਹ ਆਪਸ ਦੇ ਵਿੱਚ ਕਈ ਵਾਰ ਟਕਰਾਉਂਦੇ ਸੀ। ਇਹ ਗੱਲ ਜੋ ਹੈ ਉੱਚ ਅਧਿਕਾਰੀਆਂ ਤੱਕ ਵੀ ਪਹੁੰਚੀ ਹੋਈ ਸੀ। ਇਸ ਆਪਸ ਦੇ ਵਿੱਚ ਕੇਸ ਚੱਲ ਰਿਹਾ ਸੀ, ਪਰ ਜਿਹੜੇ ਅ, ਜੋ ਪੀੜਿਤ ਨੇ ਉਹਨਾਂ ਨੇ ਦੱਸਿਆ ਕਿ ਇਹ ਤਕਰੀਬਨ ਬੁੱਧਵਾਰ ਨੂੰ ਆਉਂਦੇ ਨੇ ਅਤੇ ਘਰਾਂ ਨੂੰ ਅੱਗ ਲਗਾ ਦਿੰਦੇ ਨੇ। ਅੱਸੀ ਘਰ ਜਿਹੜੇ ਨੇ ਉਹ ਰਾਖ ਹੋ ਚੁੱਕੇ ਨੇ, ਜਿਸ ਦਾ ਮਾਮਲਾ ਜਿਹੜਾ ਹੈ ਉਹ ਚੁੱਕਣ ਦੇ ਲਈ ਲੋਕ ਇਸ ਖਬਰ ਨੂੰ ਵੀ ਸ਼ੇਅਰ ਕਰ ਰਹੇ ਨੇ। ਆਖਿਰਕਾਰ ਇਹ ਸਭ ਕੁਝ ਕਿਉਂ ਹੋਇਆ, ਇਸ ਦੀ ਪੜਤਾਲ ਦੇ ਲਈ ਹਰ ਕੋਈ ਜਿਹੜਾ ਹੈ ਉਹ ਉੱਚ ਅਧਿਕਾਰੀਆਂ ਨੂੰ ਇਸ ਖਬਰ ਨੂੰ ਭੇਜ ਰਿਹਾ ਹੈ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਕੀਤਾ ਗਿਆ ਜ਼ਮੀਨੀ ਵਿਵਾਦ ਦੇ ਵਿੱਚ, ਕੀ ਇਹ ਸਹੀ ਹੈ ਜਾਂ ਗਲਤ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ।